ਮੋਗਾ ਦੇ ਪਿੰਡ ਮਲਕੇ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਇੱਕ ਗਲੀ ਦੇ ਵਿੱਚ ਇੱਕ ਨੌਜਵਾਨ ਗਲਤ ਕੰਮ ਕਰਨ ਆਇਆ ਤੇ ਜਦੋਂ ਪਿੰਡ ਦੇ ਮੁੰਡਿਆਂ ਨੇ ਦੇਖ ਲਿਆ ਤਾਂ ਪਹਿਲਾਂ ਤਾਂ ਉਹਨਾਂ ਨੇ ਇਸ ਮੁੰਡੇ ਦੀ ਵੀਡੀਓ ਬਣਾਈ ਗਈ ਤੇ ਜਦੋਂ ਮੁੰਡੇ ਨੂੰ ਪਤਾ ਲੱਗਿਆ ਤੇ ਉੱਥੇ ਰੌਲਾ ਪੈ ਗਿਆ। ਉਸ ਤੋਂ ਬਾਅਦ ਇਹ ਮੁੰਡਾ ਉੱਥੋਂ ਗਲੀ ਦੇ ਵਿੱਚ ਭੱਜਦਾ ਹੋਇਆ ਨਜ਼ਰ ਆਇਆ, ਜਿਸ ਦਾ ਕਿ ਮੁੰਡਿਆਂ ਦੇ ਵੱਲੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ ਗਿਆ। ਦੱਸ ਦਈਏ ਕਿ ਇਹ ਮੁੰਡਾ ਦੂਸਰੇ ਮੁੰਡਿਆਂ ਨੂੰ ਗਲਤ ਕੰਮਾਂ ਦੇ ਉੱਤੇ ਲਾਉਣ ਵਾਸਤੇ ਉਹਨਾਂ ਨੂੰ ਚਿੱਟਾ ਸਮਾਨ ਵੇਚਣ ਆਇਆ ਸੀ, ਜਿਸ ਦੀ ਕਿ ਵੀਡੀਓ ਵਾਇਰਲ ਹੋ ਰਹੀ ਹੈ। ਨਜ਼ਰ ਮਾਰਦੇ ਹਾਂ।
ਦੀ ਬੱਟ ਦੇ ਕੇ ਗਿਆ ਸਾਹਿਬ ਦਾ ਮੁੰਡਾ ਆ ਫਿਰਦਾ ਆ ਰਿਹਾ ਆ ਚਿੱਟੇ ਦੀ ਬੱਟ ਆ ਦੋਨਾਂ ਕੋਲ, ਇਹਨਾਂ ਨੇ ਇਹਨੂੰ ਫੜਾਈ ਆ ਮੁੰਡੇ ਨੂੰ। ਆਇਆ ਓਏ, ਔਰ ਆ ਤੂੰ ਚਿੱਟਾ ਵੇਚਦਾ ਓਏ, ਖੜੇ ਆ ਬਿੱਟ ਫੜੋ ਇਹਨਾਂ ਨੂੰ ਓਏ। ਆਇਆ ਭੈਣ ਇਹਦਾ ਭੈਣ ਦੇ ਗਿਆ ਉਹ ਸਾਹਿਬ ਦਾ ਮੁੰਡਾ ਤੇ ਇਹ।
ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਪਿੰਡ ਦੇ ਵਿੱਚ ਕਾਸੋ ਆਪਰੇਸ਼ਨ ਚਲਾ ਕੇ 12 ਤੋਂ 13 ਸ਼ੱਕੀ ਘਰਾਂ ਦੇ ਵਿੱਚ ਰੇਡ ਕੀਤੀ ਹੈ ਤੇ ਕੁਝ ਲੋਕਾਂ ਨੂੰ ਰਾਉਂਡ ਅਪ ਵੀ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਵਾਇਰਲ ਵੀਡੀਓ ਦੇ ਵਿੱਚ ਮੌਜੂਦ ਲੋਕਾਂ ਦੇ ਤਹਿਤ ਰਾਉਂਡ ਅਪ ਕੀਤਾ ਗਿਆ। ਲੋਕਾਂ ਦੇ ਖਿਲਾਫ ਵੱਡੀ ਕਾਰਵਾਈ ਕਰਨ ਦੀ ਗੱਲ ਵੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਹੀ ਗਈ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੇ ਹਦਾਇਤਾਂ ਤੇ ਅੱਜ ਮਲਕੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਦੌਰਾਨ ਤਕਰੀਬਨ 12-13 ਜਿਹੜੇ ਸ਼ੱਕੀ ਪੁਰਸ਼ ਸੀ ਉਹਨਾਂ ਦੇ ਘਰੇ ਰੇਡ ਕੀਤਾ ਗਿਆ। ਉਹਨਾਂ ਤੋਂ ਜੋ ਵੀ ਕੋਈ ਕਾਰਵਾਈ ਬਣਦੀ ਹੈ ਉਹ ਕਰਾਂਗੇ। ਬਸ ਇਹ ਰੇਡ ਕਰਨ ਦਾ ਮਕਸਦ ਇਹੀ ਸੀਗਾ ਵੀ ਕੁਝ ਦਿਨ ਪਹਿਲਾਂ, 2 ਦਿਨ ਪਹਿਲਾਂ ਇੱਕ ਵੀਡੀਓ ਆਈ ਸੀਗੀ ਜਿਸ 'ਚ ਇੱਕ ਬੰਦਾ ਵਿਟ ਵੇਚ ਰਿਹਾ ਤੇ ਉਹਦਾ ਉਹ ਪਿੱਛੇ ਭੱਜ ਰਿਹਾ ਹੈਗਾ। ਉਹ ਬੰਦੇ ਵੀ ਕਾਬੂ ਕਰਾਂਗੇ, ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਵੀ ਕਰਾਂਗੇ। ਜਿਹੜੇ ਬੰਦੇ ਰਾਉਂਡ ਅਪ ਕੀਤੇ ਆ ਇਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਮੈਂ ਪਿੰਡ ਦੇ ਸਰਪੰਚ ਸਾਹਿਬ ਨੂੰ ਇਹੀ ਰਿਕੁਐਸਟ ਕਰਦਾ ਹਾਂ ਕਿ ਇਹ ਪਿੰਡ ਕਾਫੀ ਦੇਰ ਤੋਂ ਸ਼ਾਂਤ ਚੱਲਿਆ ਆ ਰਿਹਾ ਸੀ, ਪਰ ਹੁਣ ਜੇ ਇਹ ਦਿੱਕਤ ਆਈ ਹੈ ਤਾਂ ਅਸੀਂ ਉਹਦਾ ਹੱਲ ਕਰਨਾ ਹੀ ਹੈਗਾ।
ਤਾਂ ਦੱਸ ਦਈਏ ਕਿ ਲਗਾਤਾਰ ਨਸ਼ਾ ਵੱਡੇ ਪੱਧਰ ਤੇ ਫੈਲਦਾ ਜਾ ਰਿਹਾ। ਦੂਜੇ ਪਾਸੇ ਸਰਕਾਰ ਅਤੇ ਪੰਜਾਬ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਅਤੇ ਇੱਥੋਂ ਤੱਕ ਕਿ ਪਿੰਡ ਵਾਸੀ ਵੀ ਆਪ ਮੁਹਾਰੇ ਅਜਿਹੇ ਲੋਕਾਂ ਦੀਆਂ ਵੀਡੀਓਜ਼ ਬਣਾ ਰਹੇ ਨੇ ਤੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।